ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ, ਮੇਨ ਕਾਰਨ ਇਹੀ ਆ ਕਿ ਜਿਹੜੇ ਭਰਾਵਾਂ ਦੇ ਘਰੇ ਪਸ਼ੂ ਰਪੀਟਰ ਹੋ ਰਹੇ ਆ, ਰਿਪੀਟ ਕਰ ਰਹੇ ਆ, ਉਹ ਅੱਕ ਕੇ ਛੱਡ ਰਹੇ ਆ, ਸੰਗਲ ਲਾਹ ਰਹੇ ਆ ਜਾਂ ਬੁੱਚੜਾਂ ਨੂੰ ਵੇਚ ਰਹੇ ਆ, ਵੀ ਉਹਨਾਂ ਤੱਕ ਵੀਡੀਓ ਪਹੁੰਚ ਜੇ, ਕਿਸੇ ਬੇਜ਼ੁਬਾਨੇ ਇੱਕ ਦੀ ਜਾਨ ਬਚ ਸਕੇ। ਆਪਣੀ ਇੱਕ ਨਿੱਕੀ ਜਿਹੀ ਵੀਡੀਓ ਪਹੁੰਚਣ ਨਾਲ ਕਿਸੇ ਬੇਜ਼ੁਬਾਨੇ ਦੀ ਜਾਨ ਬਚ ਗਈ ਤਾਂ ਆਪਣਾ ਵੀਡੀਓ ਬਣਾਈ ਸਫਲ ਹੋ ਜੂਗੀ। ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਆਪਾਂ ਬਾਈ ਤਰਸੇਮ ਸਿੰਘ, ਪਿੰਡ ਲੋਪੋ ਦੇ ਵਿੱਚ। ਬਾਈ ਲੋਪੋ, ਬਾਈ ਤਰਸੇਮ ਦੇ ਘਰੇ ਜੋ ਤੁਹਾਨੂੰ ਸਕਰੀਨ ਤੇ ਮੱਝ ਦਿਖ ਰਹੀ ਆ, ਇਹ ਇੱਕ ਸਾਲ ਤੋਂ ਰਿਪੀਟ ਚੱਲ ਰਹੀ ਸੀ। ਕਾਫੀ ਵਾਰ ਬਾਈ ਨੇ ਇਹਦਾ ਸੰਘਰਸ਼ ਕੀਤਾ, AI ਕੀਤੀ, ਕੋਈ ਸਫਲਤਾ ਨਹੀਂ ਮਿਲੀ। ਬਾਕੀ ਤੁਹਾਡੀ ਗੱਲਬਾਤ ਬਾਈ ਨਾਲ ਕਰਾਉਣੇ ਆਪਾਂ ਵੀ ਕਿੱਦਾਂ ਸਾਲ ਬਾਅਦ ਆਪਣੀ ਮੈਡੀਸਨ ਨਾਲ ਕਿਵੇਂ ਰਿਜ਼ਲਟ ਮਿਲਿਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਹਾਨੂੰ ਕਿੰਨੇ ਟਾਈਮ ਤੋਂ ਇਹ ਇੱਕ ਸਾਲ ਰਿਪੀਟ ਕਰ ਰਹੀ ਸੀ?
ਇੱਕ ਸਾਲ ਤੋਂ ਰਿਪੀਟ ਸੀਗੀ।
ਇੱਕ ਸਾਲ ਤੋਂ?
ਹਾਂਜੀ।
ਇੱਕ ਸਾਲ ਦੇ ਵਿੱਚ ਕਿੰਨੇ ਕੁ ਵਾਰ ਟੀਕੇ ਭਰਾਏ ਜਾਂ ਸਾਹਨ ਤੋਂ ਕਰਾਈ?
ਦੋ ਤਿੰਨ ਵਾਰੀ ਭਰਾਤੇ।
ਸਾਹਨ ਤੋਂ ਵੀ ਕਰਾਈ ਕੁਛ?
ਨਹੀਂ, ਸਾਹਨ ਤੋਂ ਨਹੀਂ ਕਰਵਾਈ।
ਟੀਕੇ ਭਰਾਏ?
ਟੀਕੇ ਭਰਾਏ।
ਹੋਰ ਕੋਈ ਟ੍ਰੀਟਮੈਂਟ ਕੀਤਾ ਸੀ ਪਹਿਲਾਂ?
ਹਾਂ, ਪਾਊਡਰ ਪਾਊਡਰ ਬਹੁਤ ਦਿੱਤੇ ਜੀ।
ਕੋਈ ਗੱਲ ਨਹੀਂ ਬਣੀ?
ਨਹੀਂ, ਨਹੀਂ ਬਣੀ।
ਉਦੋਂ ਬਾਅਦ 'ਚ ਤੁਹਾਡਾ ਸੰਪਰਕ ਆਪਣੇ ਨਾਲ ਕਿਵੇਂ ਹੋਇਆ?
ਸਾਨੂੰ ਜੀ ਆਹ ਮੋਬਾਈਲ ਵੇਖ ਕੇ ਤੁਹਾਡਾ ਨੰਬਰ ਉਹ ਤੋਂ ਲਾਇਆ।
YouTube ਰਾਹੀਂ, ਹਾਂਜੀ।
YouTube ਰਾਹੀਂ, ਹਾਂਜੀ।
ਠੀਕ ਹੈ ਜੀ।
ਹਾਂ।
ਉਦੋਂ ਬਾਅਦ 'ਚ ਜਿਹੜਾ ਆਪਾਂ ਇਹਦਾ ਇਲਾਜ ਕੀਤਾ, ਕਿਵੇਂ ਤੁਹਾਨੂੰ ਰਿਸਪੌਂਸ ਮਿਲਿਆ, ਕਿਵੇਂ ਰਿਜ਼ਲਟ ਮਿਲਿਆ?
ਹਾਂਜੀ। ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ।
ਕਿੱਦਾਂ ਜੀ, ਦੱਸੋ ਮਾੜਾ ਜਿਹਾ ਤੁਸੀਂ ਵੀ ਜਿਹੜੀ ਆਪਾਂ ਦਵਾਈ ਦਿੱਤੀ ਸੀ।
ਹਾਂ, ਜਿਵੇਂ ਤੁਸੀਂ ਦਵਾਈ ਦਿੱਤੀ, ਉਹ ਟ੍ਰੀਟਮੈਂਟ ਸਹੀ ਅਸੀਂ ਕੀਤਾ ਇਹਦਾ।
ਹਾਂਜੀ। ਹਾਂਜੀ।
ਤੇ ਮਹਾਰਾਜ ਦੀ ਕਿਰਪਾ 7-8 ਦਿਨਾਂ ਬਾਅਦ ਹੀ ਬਣ ਗਈ ਦਵਾਈ ਦਿੰਦਿਆਂ ਤੋਂ।
ਹਾਂਜੀ।
ਤੇ ਪਹਿਲੀ ਵਾਰੀ ਰਹਿ ਗਈ।
ਪਹਿਲੀ ਵਾਰ ਗੱਭਣ ਰਹਿ ਗਈ?
ਪਹਿਲੀ ਵਾਰ ਗੱਭਣ ਰਹਿ ਗਈ।
ਠੀਕ ਹੈ ਜੀ, ਅੱਜ ਇਹ 3 ਮਹੀਨੇ ਦੀ ਗੱਭਣ, ਚੈੱਕ ਪਾਸ ਹੋ ਗਈ?
ਹਾਂ, ਚੈੱਕ ਪਾਸ ਹੋ ਗਈ ਤਿੰਨਾਂ।
ਠੀਕ ਹੈ ਜੀ, ਚੈੱਕ ਵੀ ਤੁਸੀਂ ਹੋਰ ਭਰਾ ਤੋਂ ਕਰਾਈ ਆ?
ਹਾਂ।
ਵੀ ਇਹ ਵੀ ਆਪਾਂ ਬੰਦਾ ਵੀ ਤਜਰਬਾ ਹੀ ਕਰਕੇ ਆਪਾਂ ਵੀ ਪਾਸੇ ਚੈੱਕ ਬਿਲਕੁਲ ਜੀ, ਬਿਲਕੁਲ ਚਾਹੀਦਾ ਵੀ ਵੀਰੇ, ਜਦੋਂ ਆਪਾਂ ਪੈਸੇ ਲਾਉਣੇ ਆ ਵੀ ਪਾਸੇ ਚੈੱਕ ਕਰਾ ਕੇ ਪਤਾ ਲੱਗੇ ਵਾਕਈ ਮੱਝ ਗੱਭਣ ਆ ਕਿ ਨਹੀਂ ਗੱਭਣ।
ਹਾਂਜੀ, ਤਜਰਬਾ ਹੀ, ਹਾਂਜੀ, ਹਾਂ। ਨਹੀਂ, ਗੱਭਣ ਤਿੰਨਾਂ ਮਹੀਨੇ ਚੈੱਕ ਕਰਾ ਦੇ।
ਮਨ ਨੂੰ ਖੁਸ਼ੀ ਹੈ ਪੂਰੀ?
ਹਾਂ, ਪੂਰੀ ਖੁਸ਼ੀ ਹੈ ਜੀ ਮਾਂ।
ਠੀਕ ਹੈ ਜੀ।
ਹਾਂਜੀ।
ਇੱਕ ਜਿਹੜੀ ਉਹ ਵਹਿੜ ਆਪਣੇ ਉਧਰ, ਉਧਰ ਮਾੜਾ ਆ ਜਾਓ ਜੀ।
ਹਾਂਜੀ।
ਇਹਦਾ ਵੀ ਪਹਿਲਾਂ ਵੀ ਇਹਦੇ ਵੀ ਤੁਸੀਂ ਚਾਰ ਪੰਜ ਵਾਰੀ ਟੀਕੇ ਭਰਾ ਚੁੱਕੇ ਵੀ ਨਹੀਂ ਗੱਲ ਬਣੀ ਸੀ?
ਚਾਰ ਪੰਜ ਵਾਰੀ ਟੀਕੇ ਭਰਾਏ। ਨਹੀਂ ਬਣੀ।
ਫਿਰ ਜਿਹੜਾ ਆਪਾਂ ਇਹਦਾ ਇਲਾਜ ਦੱਸਿਆ ਜਾਂ ਕੀਤਾ, ਉਹ ਕਿਵੇਂ ਬਣਿਆ ਉਹ ਇਲਾਜ ਤੋਂ ਬਾਅਦ 'ਚ?
ਹਾਂ। ਬਸ ਉਹ ਇਲਾਜ ਤੋਂ ਤੁਸੀਂ ਪੁੜੀਆਂ ਦਿੱਤੀਆਂ ਸੀਗੀਆਂ ਪਾਉਣ ਨੂੰ, ਲਿਖ ਕੇ ਤੇ ਮੈਂ ਲਿਆ ਮੈਡੀਕਲ ਤੋਂ। ਤੇ ਪੁੜੀਆਂ ਖਾ ਕੇ ਜਮਾਂ ਸਹੀ, ਪਹਿਲੇ ਟੀਕੇ ਤੇ ਰਹਿ ਗਈ ਉਦੋਂ ਬਾਅਦ।
ਪਹਿਲੇ ਟੀਕੇ ਤੇ ਰਹਿ ਗਈ।
ਹਾਂਜੀ।
ਅੱਜ ਇਹ ਵੀ ਆਪਣੀ ਕਿੰਨੇ ਦਿਨ ਦੀ ਚੈੱਕ ਕੀਤੀ ਆਪਾਂ?
ਇਹ ਗੱਭਣ ਹੈ ਜੀ। ਇਹ 2 ਮਹੀਨੇ ਦੀ।
ਇਹ 1.5 ਮਹੀਨੇ।
ਡੇਢ ਮਹੀਨੇ।
1 ਮਹੀਨਾ 50 ਦਿਨਾਂ ਦੀ।
ਹਾਂ।
ਮਹੀਨਾ 50।
ਹਾਂ, 50 ਦੀ, ਟੋਟਲ 50 ਦਿਨ ਦੀ।
ਹਾਂਜੀ।
ਟੋਟਲ 50 ਦਿਨ ਦੀ, ਹਾਂ, ਟੋਟਲ 50 ਦਿਨ ਦੀ ਆਪਾਂ ਚੈੱਕ ਪਾਸ ਕਰਤੀ।
ਹਾਂ, ਚੈੱਕ ਪਾਸ ਹੈ।
ਵੀ ਕਹਿਣ ਦਾ ਭਾਵ ਆਪਣੇ ਆਉਣ ਦੇ ਕਾਰਨ ਤੁਹਾਨੂੰ ਚੰਗਾ ਲੱਗਿਆ, ਕੁਛ ਫਾਇਦਾ ਹੋਇਆ ਕਿ ਨਹੀਂ?
ਹਾਂ, ਕਿੱਥੇ ਉਹੀ ਖੁਰ ਵਢਾਉਂਦੇ ਸੀਗੇ।
ਵੀ ਫਾਇਦਾ ਹੋਇਆ ਜੀ?
ਹਾਂ, ਪੂਰਾ ਫਾਇਦਾ ਹੋਇਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਛੇਵੇਂ ਪਾਤਸ਼ਾਹ ਬਾਪੂ ਜੀ ਦਾ। ਬਾਈ ਜੀ ਦੇ ਘਰੇ ਦੋ ਪਸ਼ੂਆਂ ਦਾ ਰਿਜ਼ਲਟ ਆਇਆ। ਇਹ ਦੋਨਾਂ ਦਾ ਰਿਜ਼ਲਟ ਦੇਖ ਕੇ ਬਾਈ ਨੇ ਦੋ ਪਸ਼ੂਆਂ ਦਾ ਟ੍ਰੀਟਮੈਂਟ ਆਪਣੇ ਤੋਂ ਹੋਰ ਵੀ ਕਰਾਇਆ।
ਹੋਰ ਕਰਵਾਇਆ, ਚੱਲੀ ਜਾਂਦਾ ਜੀ।
ਦੋ ਗਾਵਾਂ ਦਾ ਟ੍ਰੀਟਮੈਂਟ ਆਪਾਂ ਹੋਰ ਕੀਤਾ। ਇੱਕ ਗਾਂ ਦੇ ਤਾਂ ਅੱਜ ਆਪਾਂ AI ਕਰਤੀ ਆ, ਇੱਕ ਦਾ ਟ੍ਰੀਟਮੈਂਟ ਇਹ ਚੱਲ ਰਿਹਾ ਹੈ।
ਕਰਤੀ, ਹਾਂਜੀ। ਹਾਂਜੀ।
ਜਦੋਂ ਛੇਵੇਂ ਪਾਤਸ਼ਾਹ ਦੀ ਕਿਰਪਾ ਹੋਊਗੀ, ਉਹਨਾਂ ਦੋਨਾਂ ਗਾਈਆਂ ਦੀ ਮਤਲਬ ਪੀੜੀ ਕਰਾਂਗੇ ਆਪਾਂ, ਆਪਣੇ ਕੇਸ ਸੋਲਵ ਹੋਊਗਾ, ਉਹਦੀ ਵੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਇਸ ਤਰ੍ਹਾਂ ਦੀ ਵੀਡੀਓ ਨੂੰ ਭਰਾ ਮੇਰੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਆਪਣੀ ਵੀਡੀਓ ਬਣਾਉਣ ਦਾ ਤੁਹਾਡੇ ਸ਼ੇਅਰ ਕਰਨ ਨਾਲ ਜੇ ਕਿਸੇ ਘਰ ਇੱਕ ਵੀਡੀਓ ਪਹੁੰਚ ਗਈ, ਕਿਸੇ ਬੇਜ਼ੁਬਾਨੇ ਦੀ ਜਾਨ ਬਚ ਗਈ ਬੁੱਚੜਾਂ ਤੋਂ ਜਾਂ ਗਾਂ ਖੇਤਾਂ ਵਿੱਚ ਟੰਬੇ ਖਾਣ ਤੋਂ ਬਚ ਗਈ, ਤੁਹਾਡਾ ਸ਼ੇਅਰ ਕੀਤਾ ਲੇਖੇ ਲੱਗ ਜੂ, ਮੇਰੀ ਵੀਡੀਓ ਬਣਾਈ ਲੇਖੇ ਲੱਗ ਜੂ। ਉਹਦਾ ਫਾਇਦਾ ਬਾਪੂ ਛੇਵੇਂ ਪਾਤਸ਼ਾਹ ਜ਼ਰੂਰ ਦੇਊਗਾ। ਇਹ ਨਹੀਂ ਹੈਗਾ ਕਿ ਨਹੀਂ ਫਲ ਮਿਲਣਾ, ਫਲ ਆਪਾਂ ਨੂੰ ਮਿਲੂਗਾ ਵੀ ਜੇ ਕਿਸੇ ਬੇਜ਼ੁਬਾਨੇ ਦੀ ਜਾਨ ਬਚਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।